ਅੱਜ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਤਰਨਤਾਰਨ ਦੀਆਂ ਮੰਡੀਆਂ ਦੀ ਇੱਕ ਅਹਿਮ ਮੀਟਿੰਗ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਕੁਲਬੀਰ ਸਿੰਘ ਕਸੇਲ ਦੀ ਰਹਿਨੁਮਾਈ ਵਿੱਚ ਹੋਈ, ਜਿਸ ਵਿੱਚ ਵੱਖ-ਵੱਖ ਮੰਡੀਆਂ ਤੋਂ ਆਏ ਆੜ੍ਹਤੀਆਂ ਨੇ ਪ੍ਰਧਾਨ ਕਸੇਲ ਨੂੰ ਆਉਣ ਵਾਲੇ ਝੋਨੇ ਦੇ ਸੀਜ਼ਨ ਸੰਬੰਧੀ ਮੁਸ਼ਕਲਾਂ ਤੋਂ ਜਾਣੂ ਕਰਵਾਇਆ। ਇਸ ਵਿਸ਼ੇ ਤੇ ਪ੍ਰਧਾਨ ਕੁਲਬੀਰ ਸਿੰਘ ਕਸੇਲ ਨੇ ਬੋਲਦਿਆਂ ਕਿਹਾ ਕਿ ਅਸੀਂ ਜਲਦੀ ਹੀ ਇਹਨਾਂ ਮੁਸ਼ਕਲਾਂ ਦੇ ਸਬੰਧ ਵਿੱਚ ਸੈਕਟਰੀ ਫੂਡ ਡਾਇਰੈਕਟਰ ਨੂੰ ਮਿਲ ਕੇ ਆੜ੍ਹਤੀਆਂ ਦੀਆਂ ਸੀਜ਼ਨ ਦੌਰਾਨ ਆਉਣ ਵਾਲੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਵਾਂਗੇ। ਅੱਗੇ ਤੁਸੀਂ ਆਪ ਸੁਣੋ ਕੁਲਬੀਰ ਸਿੰਘ ਕਸੇਲ ਨੇ ਕੀ ਕਿਹਾ। ਪ੍ਰਧਾਨ ਜੀ, ਕੀ ਨਾਂ ਆਪਣਾ ਤੇ ਕੀ ਅਹੁਦਾ ਆਪਣਾ?
ਮੈਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਕੁਲਬੀਰ ਸਿੰਘ ਕਸੇਲ।
ਜੀ, ਤੇ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਹੈ ਆਪਣਾ?
ਸਾਡੀ ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਵਾ, ਸਾਡੀ 15 ਤਰੀਕ ਨੂੰ ਫੂਡ ਸੈਕਟਰੀ ਤੇ ਫੂਡ ਡਾਇਰੈਕਟਰ ਨਾਲ ਮੀਟਿੰਗ ਹੋਣ ਜਾ ਰਹੀ ਆ।
ਜੀ।
ਕੇਵਲ ਤੇ ਕੇਵਲ ਸਪੈਸ਼ਲ ਸਿਰਫ ਤਰਨਤਾਰਨ ਜ਼ਿਲ੍ਹੇ ਦੀ। ਤੇ ਉਸ ਮੀਟਿੰਗ ਦੇ ਵਿੱਚ ਜਿਹੜੇ ਕੁਝ ਏਜੰਡੇ ਮੇਰੇ ਧਿਆਨ 'ਚ, ਕੁਝ ਮੈਂ ਆਪਣੇ ਮੰਡੀਆਂ ਦੇ ਆੜ੍ਹਤੀ ਵੀਰਾਂ ਨੂੰ ਇੱਥੇ ਬੁਲਾ ਕੇ ਉਹਨਾਂ ਦੀ ਰਾਏ ਲਈ ਆ ਕਿ ਕਿਸ ਕਿਸ ਏਜੰਡੇ ਦੇ ਉੱਤੇ ਗੱਲ ਕੀਤੀ ਜਾਵੇ। ਉਹਨਾਂ ਦੇ ਏਜੰਡੇ ਸਾਡੇ ਕੋਲ ਜਿਹੜੇ ਆ ਕੰਮ ਆ ਗਿਆ, ਉਹਨਾਂ ਨੂੰ ਅਸੀਂ ਆਪਣੇ ਉਸ ਏਜੰਡੇ ਵਿੱਚ
ਇੱਕ ਸਵਾਲ ਹੈ ਜੀ, ਸਰਕਾਰ ਨੇ ਹੁਣੇ-ਹੁਣੇ ਇੱਕ ਚਿੱਠੀ ਅਨਾਉਂਸ ਕੀਤੀ ਆ, ਫੇਸ ਆਈਡੀ ਜਿਹੜੀ ਆ ਕਿਸਾਨ ਦੀ ਜਿਹੜੀ ਉਹ ਅਥੈਂਟੀਕੇਸ਼ਨ ਹੋਏਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਨੂੰ ਵੀ ਹੁਣੇ ਹੁਣੇ ਇਹ ਚਿੱਠੀ ਆਈ ਆ। ਉਹਦੇ ਵਿੱਚ ਸਰਕਾਰ ਕੀ ਕਹਿ ਰਹੀ ਆ ਕਿ ਜਿਸ ਤਰ੍ਹਾਂ ਕਿਸਾਨ ਜਦੋਂ ਮੰਡੀ ਦੇ ਵਿੱਚ ਝੋਨੇ ਦੀ ਟਰਾਲੀ ਲੈ ਕੇ ਆਵੇ ਤੇ ਉਹਦੇ ਫੇਸ ਦੀ ਜਿਹੜੀ ਆ ਉਹ ਫੋਟੋ ਲਈ ਜਾਵੇ ਅੱਖਾਂ ਤੋਂ, ਤੇ ਉਹਦੀ ਫੇਸ ਤੇ ਆਧਾਰ ਕਾਰਡ ਦਾ ਜਿਹੜਾ ਫੇਸ ਉਹ ਮਿਲਣਾ ਚਾਹੀਦਾ ਵਾ।
ਜੀ। ਜੀ।
ਜੋ ਕਿ ਇਹ ਇੱਕ ਸਾਨੂੰ ਪਰੇਸ਼ਾਨ ਕਰਨ ਦੀ ਆੜ੍ਹਤੀ ਵਰਗ ਨੂੰ ਤੰਗੀ ਆ ਤੇ ਕਿਸਾਨ ਵੀਰਾਂ ਨੂੰ, ਕਿਉਂਕਿ ਵੇਖੋ ਅਸੀਂ ਬਾਰਡਰ ਬੈਲਟ ਦੇ ਲੋਕ ਰਹਿਣ ਵਾਲੇ, ਤੇ ਤਾਰਾਂ ਤੋਂ ਅੱਗੇ ਕਿਸਾਨ ਵੀਰ ਜਿਹੜਾ ਵਾ ਉਹ ਆਪਣਾ ਝੋਨਾ ਵਢਾਊਗਾ ਤੇ ਦੂਸਰਾ ਵੀਰ ਕੋਈ ਟਰਾਲੀ ਲੈ ਕੇ ਆਉਂਦਾ, ਹੋ ਸਕਦਾ ਉਹਨੇ ਕਿਸੇ ਦੀ, ਜਿੱਦਾਂ ਆਪਾਂ ਇੱਕ ਦੂਜੇ ਦਾ ਲੈ ਲੈਂਦੇ ਸੰਦ ਮੰਗ ਕੇ, ਤੇ ਉਹ ਬੰਦਾ ਉੱਥੇ ਹੋਵੇ ਨਾ ਹਾਜ਼ਰ, ਆਪਣਾ ਝੋਨਾ ਵਢਾਉਣ ਡਿਆ ਹੋਵੇ, ਤੇ ਅਸੀਂ ਕਿਹਦੀ ਫੇਸ ਆਈਡੀ ਤੋਂ ਉਹਨੂੰ ਜਿਹੜਾ ਵਾ ਉਹਦੇ ਅਥੈਂਟੀਕੇਸ਼ਨ ਕਰਾਂਗੇ? ਇਹ ਜਿਹੜੀ ਆ ਮਸਲਾ ਸਵੇਰੇ ਹੀ ਪ੍ਰਧਾਨ ਜੀ ਨਾਲ, ਪੰਜਾਬ ਪ੍ਰਧਾਨ ਨਾਲ ਗੱਲ ਕਰਕੇ ਤੇ ਇਹਦੇ ਤੇ ਸਰਕਾਰ ਨਾਲ ਗੱਲ ਕਰਾਂਗੇ। ਅਸੀਂ ਇਹ ਕਿਸੇ ਵੀ ਹਾਲਤ 'ਚ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ।